ਦੋਨਾਂ ਪੋਸਟਾਂ ਦੇ ਲਈ ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ ਜੀ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦੇਂਗੇ। ਕਲਰਕ ਦੀਆਂ ਦੋ ਸੌ ਅਠਵੰਜਾ ਪੋਸਟਾਂ ਨੇ, ਸਟੋਰ ਕੀਪਰ ਦੀ ਇੱਕ ਪੋਸਟ ਹੈ। ਗਰੁੱਪ ਸੀ ਦੀਆਂ, ਗਰੁੱਪ ਸੀ ਦੇ ਲਈ ਜੀ ਪੰਜਾਬੀ ਪੇਪਰ ਏ ਐਲੀਜੀਬਲ ਹੋਏਗਾ, ਕੁਆਲੀਫਾਈ ਨੇਚਰ ਦਾ ਹੋਏਗਾ, ਪੰਜਾਹ ਚੋਂ ਪੱਚੀ ਨੰਬਰ ਲੈਣੇ ਜ਼ਰੂਰੀ ਹੈ। ਗਰੁੱਪ ਬੀ ਦੀਆਂ ਪੋਸਟ ਹੈ ਜੀ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀਆਂ, ਇਹਦੇ ਲਈ ਕੋਈ ਪੰਜਾਬੀ ਏ ਪੇਪਰ ਕੁਆਲੀਫਾਈ ਕਰਨ ਦੀ ਕੋਈ ਜ਼ਰੂਰਤ ਨਹੀਂ, ਸਿੱਧਾ ਪੇਪਰ ਹੈ ਜਿਹੜਾ ਬੀ ਬੀ ਪੇਪਰ ਹੋਏਗਾ ਇੱਕ ਸੌ ਵੀਹ ਨੰਬਰ ਵਾਲਾ, ਠੀਕ ਹੈ ਜੀ। ਲਾਸਟ ਡੇਟ ਹੈ ਜਿਹੜੀ ਪੰਜ ਚਾਰ ਦੋ ਹਜ਼ਾਰ ਚੌਵੀ ਹੈ, ਇਸ ਦੀ ਲਾਸਟ ਹੈਗੀ ਹੈ ਪੰਜ ਚਾਰ ਦੋ ਹਜ਼ਾਰ ਚੌਵੀ। ਦੋਨਾਂ ਦੀ ਲਾਸਟ ਡੇਟ ਪੰਜ ਚਾਰ ਦੋ ਹਜ਼ਾਰ ਚੌਵੀ ਹੈ ਤੇ ਫੀਸ ਭਰਨ ਦੀ ਲਾਸਟ ਡੇਟ ਦਸ ਚਾਰ ਦੋ ਹਜ਼ਾਰ ਚੌਵੀ ਹੈ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਿਆਂਗੇ ਜੀ। ਆ ਦੇਖੋ, ਲਿੰਕ ਓਪਨ ਹੋ ਚੁੱਕਿਆ ਹੈ, ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਵਾ ਦਾਂਗੇ, ਉੱਥੋਂ ਤੁਸੀਂ ਅਪਲਾਈ ਕਰ ਸਕਦੇ ਹੋ। ਵੀਡੀਓ ਨੂੰ ਸਾਰੇ ਕੈਂਡੀਡੇਟ ਤੱਕ ਜ਼ਰੂਰ ਸ਼ੇਅਰ ਕਰ ਦਿਓ ਜੀ। ਜਿੰਨਾ ਕੈਂਡੀਡੇਟ ਦੇ ਕਮੈਂਟ ਆ ਰਹੇ ਸੀਗੇ ਵੀ ਪਹਿਲਾਂ ਸਰ ਅਪਲਾਈ ਹੋਣਾ ਸ਼ੁਰੂ ਨਹੀਂ ਹੋਇਆ ਜੀ, ਅਪਲਾਈ ਹੋਣਾ ਸ਼ੁਰੂ ਹੋ ਗਿਆ। ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਤੋਂ ਬਾਅਦ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਲਾਈਕ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਕੋਈ ਵੀ ਦਿੱਕਤ ਨਾ ਆਵੇ, ਠੀਕ ਹੈ ਜੀ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਜੁਆਇਨ ਜ਼ਰੂਰ ਕਰ ਲੈਣੇ ਆ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਨਵਾਂ ਚੈਨਲ ਹੈ ਜੀ ਆਪਣਾ ਟੇਸਟ ਐਂਡ ਟਰੈਵਲ, ਉਹਨਾਂ ਨੂੰ ਵੀ ਸਾਰਿਆਂ ਨੇ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਪਲੀਜ਼ ਇੰਨਾ ਜ਼ਰੂਰ ਕਰ ਦਿਆ ਕਰੋ, ਵਾਰ-ਵਾਰ ਕਹਿੰਦੇ ਰਹਿੰਦੇ ਆ, ਦੇਖੋ ਲਾਈਕ ਨਹੀਂ ਕਰਦੇ ਤੁਸੀਂ, ਸ਼ੇਅਰ ਨਹੀਂ ਕਰਦੇ ਤੇ ਕਮੈਂਟ ਨਹੀਂ ਕਰਦੇ। ਜਿਹੜਾ ਚੈਨਲ ਕਿਹਾ ਤੁਹਾਨੂੰ ਸਪੋਰਟਸ ਕਰਨ ਦੇ ਲਈ ਟੇਸਟ ਐਂਡ ਟਰੈਵਲ, ਉਹਨੂੰ ਸਪੋਰਟ ਨਹੀਂ ਕਰਦੇ ਤੁਸੀਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਇੰਨਾ ਜ਼ਰੂਰ ਕਰਕੇ ਜਾਇਓ। ਟੈਕਨੀਕਲ ਵੀਡੀਓ ਲਈ Info About All Tech channel ਹੈ ਆਪਣਾ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ ਤੇ ਆਪਣਾ ਚੈਨਲ ਹੈਗਾ WhatsApp channel, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ। ਉਮੀਦ ਹੈ ਤੁਸੀਂ ਇੰਨਾ ਜ਼ਰੂਰ ਕਰਕੇ ਜਾਓਗੇ। ਨੈਕਸਟ ਵੀਡੀਓ 'ਚ ਮਿਲਦੇ ਹਾਂ ਜੀ। ਅਪਲਾਈ ਕਰਨ ਲੱਗੇ ਜੇ ਕਿ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਪ੍ਰੋਵਾਈਡ ਕਰਾ ਦਿੰਦੇ ਆ। ਮਿਲਦੇ ਹਾਂ, ਤਦ ਤੱਕ ਲਈ ਬੀ ਸੇਫ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। Bye bye.